ਚੰਗੇ ਕੰਮ ਹੋ ਰਹੇ ਨਹੀਂ ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਨ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰਗ ਟ੍ਰਾਫਿਕਰ ਨੇ ਡਰਗ ਸਿੰਡੀਕੇਟਸ ਨੇ ਇਹਨਾਂ ਨੂੰ ਖਤਮ ਕਰਾਂਗੇ ਪੰਜਾਬ ਅੱਗੇ ਵਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਖਰ ਦੇ ਚੋਟੀ ਦੇ ਜਿਹੜੇ ड्रग सिंडिकेट दे इंचार्ज होंदे हो ने जेडे चालंदे ने जिना दे शह दे ਥੱਲੇ ਇਹ ਕੰਮ ਹੁੰਦਾ ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ सीएम ਸਾਹਿਬ ਨੇ ਕਿਹਾ ਹੈ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਭਈ ਉਹਦੇ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ ਡਾਕੂਮੈਂਟਸ ਕੀ ਕੀ ਆਇਆ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ ਸਰ ਕਿਸੇ ਹਾਈ ਕੋਰਟ ਨੂੰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਾਂਚ ਰਿਪੋਰਟਾਂ ਦੇ ਦਿੱਤੀਆਂ ਗੂੜਾ ਵੀ ਕੁਝ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੋਈ ਖਾਸ ਚੀਜ਼ ਹੈ ਹਾਈ ਕੋਰਟ ਚ ਸਾਡੀ ਰਿਪੋਰਟ ਹੈ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਦਸੰਬਰ ਚ ਉਹ ਸੀਗਾ ਕਿ ਨਸ਼ਾ ਡਰੱਗ ਟ੍ਰਾਫਿਕਰ ਨੈਕਸਸ ਬਿਟਵੀਨ ਡਰੱਗ ਟ੍ਰਾਫਿਕਰ ਐਂਡ ਐਨਫੋਰਸਮੈਂਟ ਏਜੰਸੀਜ਼ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ਾ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ SIT ਵੱਲੋਂ ਇੱਕ ਮੈਂ ਐਜ਼ ਇਨਚਾਰਜ SIT ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੇ ਹਾਲੇ ਵੀ ਬੰਦ ਪਈ ਹੈ ਉਹ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀ ਹੈ ਉਹ ਮੇਰੇ ਖਿਆਲ ਤੋਂ ਉਹਨੂੰ ਕਿਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ ਲਾਇਕ ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕਿਵੇਂ ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫ਼ਤੀਸ਼ੀ ਨੇ ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅੰਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਜ਼ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰੋਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ 인ਦਰਜੀ ਇਕ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਤੱਤ ਦੱਸਦੇ ਆ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕ腐ਸ਼ਨ ਦੇ ਚਾਰ ਬੇਜਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਦੇ باوجود ਉਹਨੂੰ ਚਾਰ ਪ੍ਰੋਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਨੂੰ ਕਿਸੇ ਨੂੰ ਇਹੋ ਜੀ ਪ੍ਰੋਮੋਸ਼ਨ ਨਹੀਂ ਮਿਲਦੀ ਬਾਅਦ ਤੋਂ ਬਾਅਦ ਅਸੀਂ ਰਿਵਾਰਡ ਦੇਨੇ ਅਵਾਰਡ ਦੇਨੇ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰੋਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਕਿ ਜਿਹੜਾ ਬੇਦਾਗ ਹੈਗਾ ਉਹਨੂੰ ਇੰਸਪੈਕਟਰ ਸੀਆਈ ਬਣਾਇਆ ਜਾਏ ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨੂੰ ਇੰਸਪੈਕਟਰ ਸੀਏ ਹੀ ਬਣਾ ਰਹੇ ਹੋ ਇਹ ਕੀ ਖਾਸ ਕਰਦਾ ਸੀ ਉਹ ਸਾਰਿਆਂ ਦਾ ਜਸਟ ਉਸ ਚ ਹੈ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ ਕ੍ਰਾਈਮ ਕਰਦੇ ਰਹੇ ਰਾਜੀ ਸਿੰਘ ਰਾਜੀ ਸਿੰਘ ਬਿਲਕੁਲ ਜਾਈ ਤਾਂ ਘੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਨਾਂ ਸਾਰਿਆਂ ਦਾ ਬੇਰਵਾ ਜਿਹੜਾ ਡਰੱਗਸ ਆਈ ਆ ਉਸ ਰਿਪੋਰਟ ਚ ਹੈਗਾ ਸਰ ਕਿਹੜੇ ਵਿਕਰਮ ਜੀ ਇੱਥੇ ਸਰ ਬੜਾ ਚਾਪਟੇਕ ਵੀ ਲੱਗੀ ਰਹੀ ਪੰਜ ਮੁੱਖੀ ਪਤਾ ਦਿੱਤੀ ਇੱਕ ਮਿੰਟ ਇੱਕ ਮਿੰਟ ਮੈਡਮ ਤੁਸੀਂ ਕਿਹੜੇ तो समझना है साड़ी ज़िम्मेदारी सी रिपोर्ट देन दी चलान देन दी नहीं विवरण स्पेशल इन्वेस्टिगेशन टीम असि अपना रिपोर्ट हाई कोर्ट च दाखिल किया हाई कोर्ट च पांच साल तो बंद पे आ रहा है चलान कि होगा ये तुम हाई कोर्ट तो पूछो ठीक है हाँ जी ਇਹ ਵਾਰ ਅਗਰ ਕੀ ਲਾਗਲ ਗੱਲ ਕਰਨੀ ਜਿਸ ਨਾਲ ਅਸੀਂ ਬੀਜੀ ਸੀ ਨਹੀਂ ਤੁਸੀਂ ਐਸਆਈਟੀ ਦੀ ਗੱਲ ਕਰੋ ਇਹਦੀ ਗੱਲ ਕਰੋ ਇਹ ਦੋ ਵੱਖਰੇ ਵੱਖਰੇ ਨੇ 27 ਹੁੰਦਾ ਨਾ 27 ਐਕਟ 25 27 29 ਹਾਂ 27 ਇਹ ਵੀ ਲੱਗਿਆ ਹਾਂਜੀ ਉਹ ਵੀ ਕਰਦੇ ਦਿਸ ਇਜ਼ ਸੀ ਦਿਸ ਇਜ਼ ਬੇਸਿਕਲੀ ਅਬਾਊਟ ਮਿਸਯੂਜ਼ ਆਫ ਗਵਰਨਮੈਂਟ ਅਕੋਮੋਡੇਸ਼ਨ ਗਵਰਨਮੈਂਟ ਪ੍ਰੋਪਰਟੀ ਐਂਡ ਮੈਨਪਾਵਰ ਹਾਂ ਜਿਹੜੇ ਕੀ ਜਿਹੜਾ ਦੂਰ ਵਰਤੋਂ ਕਰਕੇ ਸ਼ੈਦਤਾ ਜਾਂਦਾ ਹੈ ਨਸ਼ਾ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਤੁਹਾਡੀ ਇਨਵੈਸਟੀਗੇਸ਼ਨ ਚ ਆ ਲੀਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮਜੀਤਿਆ ਦੇ ਡਰਗ ਪੈਟਨਰਸ ਦੇ ਨਾਲ ਵੱਡੇ ਲੀਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜਲੈਂਸ ਜ਼ਿਕਰ ਕਰ ਰਹੀ ਹੈ ਕਿ ਆ ਸਾਰੇ ਤੱਕ ਤੁਹਾਡੇ ਕੋਲ ਸਾਹਮਣੇ ਆਏ ਸੀ ਕਿ ਵਿਕਰਮ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਦੋਂ ਸ਼ੁਰੂਆਤ ਸੀ ਉਦੋਂ ਕਾਫੀ ਠੋਸ ਸਬੂਤ ਸਾਰੇ ਕੋਲ ਆ ਗਏ ਸੀ ਜਿਹੜੀ ਤਫਤੀਸ਼ ਬਾਅਦ ਚੇ ਕਰਕੇ ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋਰ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫ ਆਈ ਆਰ ਦਾ ਖਰਮਾ ਵੀ ਆਇਆ ਸੀ ਸਰ ਲਿੰਕ ਕੀ ਨਿਕਲੇ ਸੀ ਪਾਟਾ ਥੋੜਾ ਨਹੀਂ ਨਹੀਂ ਲਿੰਕ ਤਾਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਹੀਂ ਕਿਈ ਸੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈੱਲ ਕੰਪਨੀਆਂ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ ਲਾਂਡਰ ਕੀਤਾ ਗਿਆ ਹੈ ਇਹ ਚੀਜ਼ ਏਡੀ ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ਏਡੀ ਦੀ ਰਿਪੋਰਟ ਸੀਗੀ ਡਰਗਮਨ ਨਹੀਂ ਸੀ ਸਾਰੇ ਡਰਗਮਨ ਦੀ ਸੀ ਹਿੰਦੀ ਤੇ ਵੀ ਉਹ ਦੂਸਰਾ ਸੋ ਇਹ ਜੋ ਡੀਏ ਦਾ ਕੇਸ ਹੈ ਕਿ ਆਪਨੇ ਇਲੈਬੋਰੇਟ ਹੈ ਸਬਸਟੈਂਸ਼ੀਏਟ ਕੀਤਾ ਹੈ ਕਿ ਥਿਸ ਇਜ਼ ਅ ਡਰਗ ਮਨ ਕਿਉਂਕਿ ਜੇਕਰ ਫਿਰ ਜੀ ਜੇ ਫਿਰ ਫਿਰ ਕੰਫਰਮੇਸ਼ਨ ਹੋਵੇ ਤਾਂ ਸਰ ਜਿਹੜੀ ពੁਛਕਿਚ ਹੋ ਰਹੀ ਹੈ ਕਿ ਇਸ ਬਾਬ ਦੇ ਹੋਈ ਮੈਂ ਮੈਂ ਦੱਸਣਾ ਚਾਹਾਂ ਮੇਰੀ ਪੁਛਕਿਚ ਨਹੀਂ ਹੋਈ ਹੈ ਨੇ ਮੈਂ ਬਿਆਨ ਵੀ ਨਹੀਂ ਦਰਜ ਕਰਾਇਆ ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ ਬੈਕਗਰਾਉਂਡ ਲੈਬੋਰੇਟਰੀ ਇਨ ਹਿੰਦੀ ਐਂਡ ਐਜੈਂਟ ਅ ਡਰਗ ਮਨੀ ਜੋ ਪੰਜਾਬੀ ਤੇ ਨਾ ਡੂਡੇ ਨਹੀਂ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲੇਜ ਸੀ ਉਹ ਆਕੇ ਮੈਂ ਅੱਜ ਤਫ਼ਤੀਸ਼ੀ ਟੀਮ ਨੂੰ ਦੱਸਿਆ ਕਿ ਬੈਕਗਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੀ ਕੀ ਇਨਫੋਰਮੇਸ਼ਨ ਸੀ जिस करके असि पर्चा दर्ज किया तो कि सामने आए थे मैं ये बताना चाहता हूँ कि आज मैं बयान दर्ज कराने नहीं आया क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे हमारे एक्सपीरियंस हमारे जो सोर्स हमारे सूत्रों के आधार पर जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था मैं डीजीपी था मैं सुपरवाइजरी अफसर था मेरे डायरेक्शन से पर्चे दर्ज हुए थे ठीक है ये थोड़ा मैं साफ़ पोलिटिकल बहुत सही है मैं नहीं मैं आज पोलिटिशियन है मेरा आज की इस्तेमाल हो रहा ਮੈਨੂੰ ਕੀ ਮਿਲਣਾ ਹੈ ਦੇਖੋ ਜੀ ਤੁਸੀਂ ਇਹ ਦੱਸੋ ਪੰਜਾਬ ਡੁੱਬ ਜਾਵੇ ਨਸ਼ੇ ਬਿਕਰੇ ਨੇ ਨਸ਼ੇ ਬਿਗਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਗੱਲ ਕਰਦੇ ਨੇ ਪੋਲਿਟੀਕਲ ਵੈਂਡੈਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਤੁਸੀਂ ਕੀ ਸਰ ਇਹ ਇਹ ਨਹੀਂ ਸਹੀ ਸਰ ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕਿ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹੀ ਨੇ ਤੇ ਦੂਜਾ ਸਵਾਲ ਇਹ ਇਹ ਕੰਪਨੀਆਂ ਡਿਫਰੈਂਸੀਏਸ਼ਨ ਕਰ ਲਈ ਸੀ ਕਿ ਤੁਮਕਾ ਆਇਆ ਗਿਆ ਇਸ ਬਿਹਵਕਤ ਆ ਅੱਜ ਕੋਈ ਨਵੇਂ ਹੋਰ ਚੀਜ਼ਾਂ ਦੱਸੀਆਂ ਨੇ ਜੀ ਦੇਖੋ ਨਹੀਂ ਜਿਹੜੇ ਧਮਕੀਆਂ ਕਿਵੇਂ ਆndੀਆਂ ਤੁਸੀਂ ਵੀਡੀਓਜ਼ ਵੀ ਦੇਖਿਓ ਨੇ ਬਿਕਰਮ ਮਿੱਠੇ ਦੇ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਦੇਖਿਆ ਤੁਸੀਂ ਬਿਕਰਮ ਮਿੱਠੇ ਦੇ ਵੀਡੀਓਜ਼ ਦੇਖਿਆ ਨਹੀਂ ਉਹ ਮੈਨੂੰ ਦੱਸਣ ਦੀ ਲੋੜ ਨਹੀਂ ਆਪੇ ਹੀ ਦੇਖ ਲਓ ਨੈਟ ਤੇ ਹੈਗੇ ਸਾਰੇ ਜੀ ਸਾਹਿਬ ਕੀ ਤੁਹਾਨੂੰ ਅੰਤ ਕੰਪਨੀ ਵਾਲਾ ਐਨੇ ਤੋਂ ਸਬੂਤ ਆਪਣੇ ਕੋਲ ਹੈ ਕਿ ਬਿਕਰਮ ਇਸ ਤੋਂ ਵੱਧ ਇਸ ਤੋਂ ਵੱਧ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ ਇਹ ਚੀਜ਼ ਮੈਨੂੰ ਦੱਸਣ ਆਇਆ ਸੀ ਹਾਂਜੀ ਕੀ ਮੈਨੂੰ ਪੰਜਾਬੀ ਕਿਹੜੇ ਪੰਜਾਬੀ ਚ ਚਲ ਮੈਂ ਮੈਂ ਦੋਨੇ ਦੱਸ ਅੱਜ ਕਿਹਨੋਂ ਮੈਂ ਦੋਨੇ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਏ ਸੀ ਜਿਹੜਾ ਪਹਿਲੇ ਸਬੂਤ ਆਏ ਸੀ 2000 ਇਹ ਤੁਸੀਂ ਲੈ ਲਓ 2012 'ਚ 12 13 ਸ਼ੁਰੂ ਹੁੰਦਾ ਉਸ ਇੰਨੀ ਡੂੰਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 'ਚ ਤਾਂ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਮੈਂ ਇਰਾਦਾ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਡੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀ ਨਾ 2012 ਚ ਇਹ ਰਕੁਲ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਮਜੀਠੀਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲ ਦੀ ਸਰਕਾਰ ਇਹਨਾਂ ਦੀ ਇਨਫਲੂਐਂਸ ਚੱਲਦਾ ਸੀ ਬਸ ਸੁਖੀਰ ਨੂੰ ਨਹੀਂ ਕਹਿ ਰਹੇ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਬਟ ਇੱਕ ਮੈਨੂੰ ਪਹਿਲੇ ਜਵਾਬ ਦੇ ਦੋ ਪਹਿਲੇ ਠੀਕ ਹੈ ਮੈਂ ਪੋਲਿਟਿਕਲ ਇੰਟਰਫੀਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲਿਟਿਕਲ ਇੰਟਰਫੀਰੈਂਸ ਨੂੰ ਪੁੱਛਿਆ ਕਿ ਕਿਉਂ ਦਬਿਆ ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 ਚ ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਭ ਸਾਹਮਣੇ ਆਣਗੇ ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ 1 ਮਿੰਟ ਇਹ ਇਨਫੋਰਮੇਸ਼ਨ ਸਾਹਮਣੇ ਸੀਗੀ ਮੈਂ ਦੱਸਣਾ ਆ ਮੈਂ ਕੱਢ ਕੇ ਦਿਖਾ 1 ਮਿੰਟ ਮੈਂ ਦੱਸਣਾ ਹੈ ਇਨਫੋਰਮੇਸ਼ਨ ਥਿਓਰੀਕਲ ਪਏ ਇਹਨਾਂ ਨੂੰ ਪਤਾ ਨਹੀਂ ਸੀ ਠੀਕ ਹੈ ਇਸ ਕੰਮ ਵਾਸਤੇ ਮੈਂ ਅਸੀਂ 2021 ਚ ਫਿਰ ਅਸੀਂ ਸ਼ੁਰੂ ਕੀਤਾ ਤੇ 2022 ਚ ਫਿਰ ਜੋ ਵੀ ਹੋਇਆ ਮੈਨੂੰ ਇਹ ਕੜਤਾ ਇਹ ਬਹੁਤ ਪਾਵਰਫੁਲ ਬੰਦੇ ਹੈ ਬਹੁਤ ਤਾਕਤਵਰ ਬੰਦੇ ਨੇ ਤੇ ਜੇਸੀ ਪੰਜਾਬ ਨੂੰ ਬਚਾਣਾ ਹੈ ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨ ਵਿੱਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਐਥੋਂ ਅੰਗਰੇਜ਼ ਭੱਜ ਜੇ ਜੇਪਰ ਨਸ਼ਿਆਂ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤੋਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ ਪੰਜਾਬੀ ਨੂੰ ਇਕੱਠੇ ਹੋਣਾ ਹੈ ਪੂਰੇ ਪੰਜਾਬ ਨੂੰ ਇਕੱਠੇ ਹੋਣਾ ਹੈ ਕਿਉਂਕਿ ਨਹੀਂ ਤਾਂ ਫਿਰ ਤੁਸੀਂ ਤੁਹਾਡੇ ਬੱਚੇ ਤੁਹਾਡੇ ਪਰਿਵਾਰ ਬਰਬਾਦ ਹੋਣਗੇ ਇਸ ਬਰਬਾਦੀ ਤੋਂ ਬਚਾਣਾ ਹੈ ਸਾਰੇ ਨੂੰ ਇਕੱਠੇ ਹੋਣਾ ਹੈ ਸਰ ਉਸ ਵੇਲੇ ਕੋਈ ਕੁਝ ਗੁਪਤ ਗੋਪਨੀਯ ਮਿਟਾਉਣ ਦੀ ਕੋਸ਼ਿਸ਼ ਹੋਈ ਸੀ ਬਿਲਕੁਲ ਹੋਈ ਸੀ ਉਹ ਬਿਲਕੁਲ ਮੈਂ ਦੱਸਿਆ ਕਿ ਕਿਹੜੇ-ਕਿਹੜੇ ਸਬੂਤ ਮਿਟਾਏ ਗਏ ਨੇ ਸਾਰਾ ਕੁਝ ਦੱਸਿਆ ਮੈਂ ਉਸ ਮਾਮਲੇ ਇੱਕ ਮਿੰਟ ਉਹ ਪਿੱਛੇ ਇੱਕ ਇੱਕ ਮਿੰਟ ਤੁਸੀਂ ਸਧਾਰਤ ਚਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਜੀ ਇੱਕ ਅੱਛਾ ਕਰੋ ਜਦੋਂ ਉਹਦੀ ਚਾਲ ਕੀਤੀ ਗਈ ਉਸ ਵੇਲੇ ਜਿਹੜੇ ਸੀਐਮ ਨੇ ਅੱਜ ਕਹਿ ਰਹੇ ਆ ਵਿਕਰਮ ਸਿੰਘ ਮਲੀਖਿਆ ਦੇ ਨਾਲ ਧੱਕਾ ਹੋ ਰਿਹਾ ਚਲੋ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱ ਦਿੱਤਾ ਫਿਰ ਮੈਨੂੰ ਪੁੱਛ ਕਿਉਂ ਰਹੇ ਹੋ ਮੇਰਾ ਮੇਰਾ ਮਨ ਤਾਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਿਹਾ ਉਦੋਂ ਵੀ ਕੀਤਾ ਹੈ ਮੇਰੇ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਦੇ ਕਾਰਵਾਈ 'ਚ ਅੱਜ ਕਹਿਣ ਤੇ ਕੋਈ ਫਰਕ ਹੈਗਾ ਮੇਰੀ 36 ਸਾਲ ਦੀ ਨੌਕਰੀ ਉਸ ਵੇਲੇ ਤਿੰਨ ਸਾਲ ਰਿਟਾਇਰਮੈਂਟ ਤੋਂ ਬਾਅਦ ਉਹ 34 ਸਾਲ ਤੇ ਕਿਸੇ ਕੋਈ ਫਰਕ ਹੋਵੇ ਤਾਂ ਮੈਨੂੰ ਦੱਸ ਦੇਣਾ ਫਰਕ ਉਹਨਾਂ ਦੇ ਕਹਿਣ 'ਚ ਹੈ ਮੇਰੇ ਕਹਿਣ 'ਚ ਨਹੀਂ ਹੈ ਸਰ ਤੁਹਾਡੀ ਰਿਪੋਰਟ ਹਾਈ ਕੋਰਟ ਚ ਨਹੀਂ ਖੋਲੀ ਗਈ ਕਿਹਾ ਹਾਈ ਕੋਰਟ ਚਲੇ ਵੀ ਗਈ ਉਹ ਨਹੀਂ ਖੋਲੇਗੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਹੀ politcal influence ਹਾਈ ਕੋਰਟ ਤੇ ਨਹੀਂ ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰਾਂ ਕਿਉਂਕਿ ਹਾਈ ਕੋਰਟ ਦੀ ਚੀਜ਼ ਪਈ ਹੈ ਤੁਸੀਂ ਸਿਆਣੇ ਹੋ ਮੈਂ ਕੁਝ ਨਹੀਂ ਕਹਾਂਗਾ ਪ੍ਰੀਮ ਕੋਲ ਤੋਂ ਹੈ ਗਿਲਵਨ ਪੀਚ ਜੋ सुप्रीम यस मैम आई एग्री यस वेरी गुड वेरी गुड सो यू सी दैट इज वेर आई हैड टू स्टेप इन दैट इज वाईड टू स्टेप बिकॉज इंडिविजुअली देर आर लिमिटेशन वेन यू ड्रैग अ केस सो लॉन्ग जब आप एक चीज को इतना लंबा खींचते हो जो नए अफसर आते उनको पुराने तत्वों का पता नहीं है तो उनको जाण करने के लिए उनको उन पे नॉलेज में लाने के लिए ये चीजें लानी ये देश हित के लिए दिस इज नॉट ओनली पंजाब ये नेशनल सिक्योरिटी का मामला है क्योंकि जहां से ड्रग्स जहां से नशीली पदार्थ आते हैं वहीं से हथियार आते हैं वहीं से गोला बारूद आता है वहीं से ये स्पाई आते हैं स्पाइन करने आते हैं वहीं से हर तरह का खतरा पैदा होता है और वहीं से आते जैसे पठानकोट में अटैक हुआ था एयरपोर्ट पे उसी जरिए आते हैं ये नेशनल सिक्योरिटी का मामला है इसको किसी को लाइटली ना ले इस पे कार्रवाई करनी जरूरी है हर एक भारतवासी का हंड्रेड परसेंट हंड्रेड परसेंट सबूत आएगा तो आपके सामने आएगा मैं 540 करोड़ की गल नहीं कर रहा मैं सबूत की गल कर रहा हूं ड्रग तस्करी नाल मिलीभगत फाइनेंशियल गेन सौ परसेंट